ਪਿਛਲੇ ਦੀਵਾਨਾਂ ਵਿੱਚ ਆਪ ਜੀ ਦੇ ਨਾਲ ਅਨੰਦ ਸਾਹਿਬ ਜੀ ਦੀ ਛੱਬੀਵੀਂ ਪੌੜੀ ਦੇ ਅਰਥ ਸਾਂਝੇ ਕੀਤੇ ਸਨ। ਸਤਿਗੁਰ ਕਿਰਪਾ ਕਰਦੇ ਨੇ, ਅੱਜ ਸਾਡੇ ਸਨਮੁਖ ਗੁਰੂ ਪਿਤਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਅਨੰਦ ਸਾਹਿਬ ਜੀ ਦੀ ਸਤਾਈਵੀਂ ਪੌੜੀ ਰੱਖਦੇ ਨੇ। ਗੁਰੂ ਪਿਤਾ ਜੀ ਕੀ ਸਮਝਾਉਣਾ ਕਰਦੇ ਨੇ ਇਸ ਪਾਵਨ ਪਵਿੱਤਰ ਪੌੜੀ ਵਿੱਚ, ਆਓ ਸਮਝਣ ਦਾ ਯਤਨ ਕਰਦੇ ਹਾਂ। ਇੱਕ ਇੱਕ ਪੰਕਤੀ ਪੜ੍ਹ ਕੇ ਇਸ ਪੰਕਤੀ ਦੇ ਅਰਥ ਕਰਕੇ ਸਮਝਣ ਦਾ ਯਤਨ ਕਰਾਂਗੇ। ਧੰਨ ਗੁਰੂ ਅਮਰਦਾਸ ਮਹਾਰਾਜ ਫਰਮਾਉਣਾ ਕਰਦੇ ਨੇ, ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨ ਜਾਣੀ। ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਫਰਮਾਉਣਾ ਕਰਦੇ ਨੇ, ਹੇ ਦੁਨੀਆ ਦੇ ਲੋਕੋ, ਸੰਸਾਰ ਦੇ ਲੋਕੋ, ਸਿਮਰਤ ਸ਼ਾਸਤਰ, ਗੁਰੂ ਪਿਆਰਿਓ ਹਿੰਦੂ ਭਾਈਚਾਰੇ ਦੇ ਧਾਰਮਿਕ ਗ੍ਰੰਥ ਨੇ, ਜਿਵੇਂ ਚਾਰ ਵੇਦ ਨੇ, ਛੇ ਸ਼ਾਸਤਰ ਨੇ, ਅਠਾਰਾਂ ਪੁਰਾਣ ਨੇ, ਬਵੰਜਾ ਉਪਨਿਸ਼ਦ ਨੇ, ਨੌ ਵਿਆਕਰਨ ਨੇ, ਸ੍ਰੀ ਗੀਤਾ, ਸ੍ਰੀ ਰਮਾਇਣ, ਇਸ ਤਰ੍ਹਾਂ ਬਹੁਤ ਸਾਰੇ ਗ੍ਰੰਥ ਨੇ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਇੱਥੇ ਸਿਮਰਤੀਆਂ ਦਾ, ਜੋ ਸਤਾਈ ਸਿਮਰਤੀਆਂ ਹਨ ਅਤੇ ਸ਼ਾਸਤਰਾਂ ਦਾ ਜਿਨ੍ਹਾਂ ਦੀ ਗਿਣਤੀ ਛੇ ਹੈ, ਉਹਨਾਂ ਦਾ ਹਵਾਲਾ ਦਿੰਦੇ ਹੋਏ ਫਰਮਾਉਣਾ ਕਰਦੇ ਨੇ। ਸੋ ਗੁਰੂ ਪਿਆਰਿਓ, ਚਾਰ ਵੇਦ ਜਿਹੜੇ ਹੋਏ ਨੇ, ਚਾਰ ਵੇਦਾਂ ਦੀ ਵਿਆਖਿਆ ਕੀਤੀ ਹੈ ਸਤਾਈ ਸਿਮਰਤੀਆਂ ਦੇ ਵਿੱਚ। ਤਾਂਹੀਓ ਬਾਬਾ ਕਬੀਰ ਸਾਹਿਬ ਨੇ ਆਖਿਆ ਨਾ, ਵੇਦ ਕੀ ਪੁੱਤਰੀ ਸਿਮਰਤ ਭਾਈ, ਸੰਕਲ ਜੇਵਰੀ ਲੈ ਹੈ ਆਈ। ਸਰੋ ਬਾਬਾ ਕਬੀਰ ਸਾਹਿਬ ਮਹਾਰਾਜ ਨੇ ਇਹ ਗ੍ਰੰਥ ਪੜ੍ਹੇ ਸਨ, ਸਮਝੇ ਸਨ, ਜੋ ਤੱਤ ਗੁਰਬਾਣੀ ਦੇ ਵਿੱਚ ਲਿਖ ਦਿੱਤਾ ਸੀ, ਭਾਈ ਤੁਸੀਂ ਜਦੋਂ ਇਹਨਾਂ ਗ੍ਰੰਥਾਂ ਨੂੰ ਪੜ੍ਹੋਗੇ, ਇਹਨਾਂ ਦੇ ਵਿੱਚ ਫਸੋਗੇ, ਤਾਂ ਇੱਕ ਗੱਲ ਦਾ ਧਿਆਨ ਰੱਖਿਓ, ਸੰਕਲ ਜੇਵਰੀ ਲੈ ਹੈ ਆਈ। ਇਹ ਸਿਮਰਤੀਆਂ ਇਸ ਮਨੁੱਖਤਾ ਲਈ ਗੁਲਾਮੀ ਦੇ ਸੰਗਲ ਅਤੇ ਅੰਧ ਵਿਸ਼ਵਾਸ ਦੀਆਂ ਬੇੜੀਆਂ ਲੈ ਕੇ ਆਈ ਹੈ, ਜ਼ੰਜੀਰਾਂ ਲੈ ਕੇ ਆਈ ਹੈ, ਬਚ ਕੇ ਰਹੋ। ਸੋ ਇੱਥੇ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਫਰਮਾਉਣਾ ਕਰਦੇ ਨੇ, ਸਿਮਰਤ ਸ਼ਾਸਤਰ, ਸਤਾਈ ਸਿਮਰਤੀਆਂ ਤੇ ਛੇ ਸ਼ਾਸਤਰ ਨੇ ਜਿਹੜੇ, ਇਹ ਜਦੋਂ ਪੜ੍ਹਿਆ ਤਾਂ ਸਮਝ ਲੱਗਿਆ ਕਿ ਪੁੰਨ ਪਾਪ ਵਿਚਾਰਦੇ, ਇਹਨਾਂ ਦੇ ਵਿੱਚ ਪੁੰਨ ਤੇ ਪਾਪ ਕੀ ਹੈ, ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਪਾਪ ਪੁੰਨ ਦੀ ਵਿਆਖਿਆ ਕੀਤੀ ਗਈ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਤੱਤੈ ਸਾਰ ਨਾ ਜਾਣੀ। ਇਹਨਾਂ ਗ੍ਰੰਥਾਂ ਨੂੰ ਪੜ੍ਹ ਕੇ ਜਿਹੜੀ ਤੱਤ ਦੀ ਗੱਲ ਹੈ, ਸਾਰ ਦੀ ਗੱਲ ਹੈ, ਜੀਵਨ ਦੇ ਵਿੱਚ ਆਨੰਦ, ਖੁਸ਼ੀ, ਖੇੜਾ ਕਿਵੇਂ ਪੈਦਾ ਹੋਵੇ, ਸਤਿਗੁਰ ਕਹਿੰਦੇ ਇਹ ਗੱਲ ਕਿਤੇ ਵੀ ਨਹੀਂ ਮਿਲਦੀ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਅਗਲੀਆਂ ਪੰਕਤੀਆਂ ਵਿੱਚ ਸਮਝਾਉਣਾ ਕਰਦੇ ਨੇ, ਤਤੈ ਸਾਰ ਨਾ ਜਾਣੀ, ਗੁਰੂ ਬਾਝੋਂ ਤਤੈ ਸਾਰ ਨਾ ਜਾਣੀ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਹੇ ਸੰਸਾਰ ਦੇ ਲੋਕੋ, ਗੁਰੂ ਤੋਂ ਬਿਨਾਂ ਜੀਵਨ ਨੂੰ ਸੁਚੱਜਾ ਕਿਵੇਂ ਬਣਾਇਆ ਜਾਏ, ਜਿਉਂਦੇ ਜੀ ਮੁਕਤ ਕਿਵੇਂ ਹੋਇਆ ਜਾਏ, ਕਿਵੇਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਮਿਲਾਪ ਬਣਾ ਕੇ, ਮਿਲਾਪ ਕਰਕੇ ਰੱਬ ਨਾਲ ਇੱਕ ਮਿੱਕ ਕਿਵੇਂ ਹੋਇਆ ਜਾਏ, ਇਹ ਸਿਰਫ ਤੇ ਸਿਰਫ ਗੁਰੂ ਤੋਂ ਪਤਾ ਲੱਗਦਾ। ਨਹੀਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤਤੈ ਸਾਰ ਨਾ ਜਾਣੀ। ਆਤਮਿਕ ਜੀਵਨ ਦੀ ਅਸਲੀਅਤ ਕੀ ਹੈ, ਆਤਮਿਕ ਜੀਵਨ ਦਾ ਆਨੰਦ ਕਿਵੇਂ ਪੈਦਾ ਹੋ ਸਕਦਾ ਹੈ, ਗੁਰੂ ਬਾਝੋਂ, ਗੁਰੂ ਤੋਂ ਬਿਨਾਂ ਨਹੀਂ ਪਤਾ ਲੱਗਣਾ। ਤਤੈ ਸਾਰ ਨਾ ਜਾਣੀ, ਕਿਵੇਂ ਇਹ ਆਤਮਿਕ ਜੀਵਨ ਦੀ ਸੂਝ ਮਿਲੇ ਸਾਨੂੰ, ਗੁਰੂ ਤੋਂ ਬਿਨਾਂ ਨਹੀਂ ਪਤਾ ਲੱਗੇਗੀ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ। ਗੁਰੂ ਪਾਤਸ਼ਾਹ ਕਹਿੰਦੇ ਜਦੋਂ ਇਹਨਾਂ ਪਾਪ ਪੁੰਨ ਦੇ ਚੱਕਰਾਂ 'ਚ ਮਨੁੱਖ ਫਸ ਜਾਂਦਾ ਨਾ, ਸਿਮਰਤੀਆਂ ਨੂੰ ਪੜ੍ਹ ਕੇ, ਸ਼ਾਸਤਰਾਂ ਨੂੰ ਪੜ੍ਹ ਕੇ, ਇਹਨਾਂ ਦੇ ਆਖੇ ਲੱਗ ਕੇ, ਕਹਿਣੇ ਲੱਗ ਕੇ, ਜਿਵੇਂ ਮੱਕੜੀ ਆਪਣਾ ਜਾਲ ਆਪ ਬੁਣ ਲੈਂਦੀ ਹੈ, ਆਪ ਹੀ ਫਸ ਜਾਂਦੀ ਹੈ, ਇਸੇ ਤਰ੍ਹਾਂ ਮਨੁੱਖ ਕਰਮ ਕਾਂਡਾਂ ਦੇ ਵਿੱਚ, ਵਹਿਮਾਂ ਭਰਮਾਂ ਦੇ ਵਿੱਚ, ਪਖੰਡਾਂ ਦੇ ਵਿੱਚ ਫਸ ਜਾਂਦਾ ਹੈ। ਤੇ ਇਸੇ ਤਰ੍ਹਾਂ ਗੁਰੂ ਪਾਤਸ਼ਾਹ ਕਹਿੰਦੇ ਤੀਹੀਂ ਗੁਣੀ ਸੰਸਾਰ ਭਰਮ ਸੁੱਤਾ। ਇਹ ਭਰਮ ਦੇ ਵਿੱਚ ਤੀਹੀਂ ਗੁਣੀ, ਤੀਹੀਂ ਗੁਣੀ ਆਖਿਆ ਹੈ ਰਜੋ, ਤਮੋ ਤੇ ਸਤੋ। ਤੀਹੀਂ ਦਾ ਮਤਲਬ ਤਿੰਨ, ਗੁਣ ਦਾ ਮਤਲਬ ਮਾਇਆ ਦੇ ਗੁਣਾਂ ਦੀ ਗੱਲ ਕੀਤੀ ਹੈ ਇੱਥੇ। ਰਜੋ ਆਪਣੇ ਆਪ ਨੂੰ ਰਜਾਉਣਾ, ਕਿਵੇਂ? ਦੂਜਿਆਂ ਨੂੰ ਲੁੱਟ ਕੇ, ਦੂਜਿਆਂ ਨੂੰ ਠੱਗ ਕੇ। ਅੱਗੇ ਤਮੋ, ਹਮੇਸ਼ਾ ਤਮਾਂ ਦੇ ਵਿੱਚ ਰਹਿਣਾ, ਤ੍ਰਿਸ਼ਨਾ ਦੇ ਵਿੱਚ ਰਹਿਣਾ, ਬਸ ਆਪਣਾ ਹੀ ਘਰ ਭਰਨਾ, ਭਾਵੇਂ ਲੁੱਟਾਂ ਖਰੀ ਕਰੀਏ, ਭਾਵੇਂ ਖੋਹਾਂ ਕਰੀਏ, ਜਿਸ ਤਰ੍ਹਾਂ ਮਰਜ਼ੀ ਆਪਣਾ ਹੀ ਬਸ ਘਰ ਭਰਨਾ, ਉਹ ਤਮਾਂ ਦੇ ਵਿੱਚ ਮਿਣਿਆ ਗਿਣਿਆ ਗਿਆ ਹੈ। ਗੁਰੂ ਪਿਆਰਿਓ, ਅੱਗੇ ਆ ਜਾਂਦਾ ਹੈ ਸਤੋ। ਸਤੋ ਗੁਣ ਵੈਸੇ ਰੱਜਣ ਦਾ ਗੁਣ ਹੈ, ਮਨੁੱਖ ਰੱਜ ਜਾਂਦਾ ਹੈ। ਸੋ ਗੁਰੂ ਪਿਆਰਿਓ, ਪਰ ਇੱਥੇ ਸਤੋ ਦਾ ਮਤਲਬ ਮਾਇਆ ਦਾ ਗੁਣ ਲਿਆ ਗਿਆ ਹੈ ਸਤਿਗੁਰਾਂ ਨੇ। ਕਹਿੰਦੇ ਜਿਹੜੇ ਮਨੁੱਖ ਦੂਜਿਆਂ ਨੂੰ ਲੁੱਟ ਕੇ, ਦੂਜਿਆਂ ਨੂੰ ਠੱਗ ਕੇ ਆਪਣੇ ਆਪ ਨੂੰ ਸਤੋ ਦੇ ਵਿੱਚ ਪ੍ਰਵੀਨ ਕਰ ਲੈਂਦੇ ਨੇ, ਗੁਰੂ ਪਾਤਸ਼ਾਹ ਕਹਿੰਦੇ ਉਹ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਆ ਜਾਂਦੇ ਨੇ। ਸੋ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤੇਹੀ ਗੁਣੀ ਸੰਸਾਰ ਭਰਮ ਸੁੱਤਾ। ਸਤਿਗੁਰ ਕਹਿੰਦੇ ਇਹਨਾਂ ਤਿੰਨਾਂ ਮਾਇਆ ਦੇ ਗੁਣਾਂ ਦੇ ਵਿੱਚ ਜਿਹੜਾ ਸੰਸਾਰ ਹੈ ਉਹ ਭਰਮ ਦੇ ਵਿੱਚ, ਵਹਿਮ ਦੇ ਵਿੱਚ ਸੁੱਤਾ ਪਿਆ ਹੈ। ਤੇ ਸੁੱਤਿਆਂ ਰੈਣ ਵਿਹਾਣੀ, ਤੇ ਸੁੱਤਿਆਂ ਹੀ ਆਪਣੀ ਰੈਣ ਰੂਪੀ, ਰਾਤ ਰੂਪੀ ਜਿਹੜੀ ਜ਼ਿੰਦਗੀ ਹੈ ਉਹ ਵਿਹਾਰ ਰਹੇ ਨੇ। ਤੇ ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਜ਼ਿੰਦਗੀ ਨੂੰ, ਜਨਮ ਤੋਂ ਲੈ ਕੇ ਮਰਨ ਤੱਕ ਦੇ ਸਫ਼ਰ ਨੂੰ ਸਤਿਗੁਰਾਂ ਨੇ ਇੱਕ ਰਾਤ ਆਖਿਆ।
ਜਿਵੇਂ ਆਪਾਂ ਪੜ੍ਹਦੇ ਆ ਨਾ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜਿਵੇਂ ਰੈਣ ਮਤਲਬ ਰਾਤ ਸੌਂ ਕੇ ਗਵਾ ਦਿੰਦੇ ਹਾਂ ਅਤੇ ਦਿਨ ਖਾ ਪੀ ਕੇ ਗਵਾ ਦਿੰਦੇ ਹਾਂ। ਅਤੇ ਗੁਰੂ ਪਿਤਾ ਕਹਿੰਦੇ ਇਹ ਜਿਹੜਾ ਜੀਵਨ ਹੈ ਨਾ, ਇਹ ਰਾਤ ਆ ਇੱਕ, ਅਤੇ ਇਹ ਰਾਤ ਨੂੰ ਬਸ ਅਗਿਆਨਤਾ ਦੇ ਵਿੱਚ, ਤਿੰਨਾਂ ਗੁਣਾਂ ਦੇ ਵਿੱਚ ਖਚਤ ਹੋ ਕੇ ਤੂੰ ਪਾਰ ਲੰਘਾ ਰਿਹਾ ਹੈ, ਗੁਜ਼ਾਰ ਰਿਹਾ ਹੈ। ਵਿਹਾਣੀ ਦਾ ਮਤਲਬ ਗੁਜ਼ਾਰਨਾ। ਸੁੱਤਿਆਂ ਰੈਣ ਵਿਹਾਣੀ, ਸਤਿਗੁਰ ਕਹਿੰਦੇ ਸੁੱਤੇ ਪਏ ਨੇ। ਗੁਰੂ ਦੇ ਦਰ 'ਤੇ ਆ ਕੇ ਜਾਗਣਾ ਸੀ, ਗੁਰੂ ਦੇ ਦਰ 'ਤੇ ਆ ਕੇ ਜਾਗੇ ਨਹੀਂ, ਸੁੱਤੇ ਹੀ ਰਹੇ ਉਹ ਸਾਰੀ ਉਮਰ ਅਗਿਆਨਤਾ ਦੀ ਨੀਂਦ ਦੇ ਵਿੱਚ। ਅਤੇ ਗੁਰੂ ਪਿਤਾ ਅੱਗੇ ਕਹਿੰਦੇ, ਗੁਰ ਕਿਰਪਾ ਤੇ ਸੇ ਜਨ ਜਾਗੇ, ਬੋਲ ਹਰ ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਹੁਣ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਉਹ ਵੱਡਿਆਂ ਭਾਗਾਂ ਵਾਲੇ ਲੋਕ ਨੇ ਜਿਹੜੇ ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਹੜੇ ਮਨੁੱਖ, ਜਿਹੜੇ ਸੇਵਕ ਗੁਰੂ ਦੇ ਨਾਲ ਜੁੜ ਕੇ ਜਾਗ ਗਏ ਹਨ, ਜਿਨ੍ਹਾਂ ਨੂੰ ਆਤਮਿਕ ਜੀਵਨ ਦੀ ਸੂਝ ਪਤਾ ਲੱਗ ਗਈ, ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਵੀ ਅਸੀਂ ਕਰਨ ਕੀ ਆਏ ਹਾਂ, ਇਹ ਸੰਸਾਰ 'ਤੇ ਆਉਣ ਦਾ ਸਾਡਾ ਮਕਸਦ ਕੀ ਹੈ। ਅਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਹਰ ਮਨ ਵਸਿਆ, ਉਹਨਾਂ ਦੇ ਮਨਾਂ ਦੇ ਵਿੱਚ ਪਰਮਾਤਮਾ ਵਸਿਆ ਹੁੰਦਾ ਅਤੇ ਉਹ ਮਨੁੱਖ ਸੰਸਾਰ ਦੇ ਉੱਤੇ ਜਾਗੇ ਹੋਏ ਹੁੰਦੇ ਨੇ, ਜਿਹੜੇ ਗੁਰੂ ਦੇ ਲੜ ਲੱਗ ਕੇ ਰੱਬ ਨੂੰ ਪਛਾਣ ਲੈਂਦੇ ਨੇ, ਪਤਾ ਲੱਗ ਜਾਂਦਾ ਕਿ ਅਸੀਂ ਸੰਸਾਰ 'ਤੇ ਕਿਉਂ ਆਏ ਹਾਂ। ਸਤਿਗੁਰ ਕਹਿੰਦੇ ਬੋਲੇ ਅੰਮ੍ਰਿਤ ਬਾਣੀ, ਉਹ ਹਮੇਸ਼ਾ ਹਰ ਵੇਲੇ ਪਰਮਾਤਮਾ ਦੀ ਅੰਮ੍ਰਿਤ ਰੂਪੀ ਬਾਣੀ ਨੂੰ ਬੋਲਦੇ ਨੇ, ਬਾਣੀ ਨੂੰ ਗਾਉਂਦੇ ਨੇ। ਅਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕਹੈ ਨਾਨਕ ਸੋ ਤਤ ਪਾਏ, ਜਿਸਨੂੰ ਅਨਦਿਨ ਹਰ ਲਿਵ ਲਾਗੈ, ਜਾਗਤ ਰੈਣ ਵਿਹਾਣੀ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਹੈ ਨਾਨਕ, ਨਾਨਕ ਆਖਦਾ ਹੈ, ਨਾਨਕ ਕਹਿੰਦਾ ਹੈ, ਸੋ ਤਤ ਪਾਏ। ਅਸਲ ਦੇ ਵਿੱਚ ਉਸ ਮਨੁੱਖ ਨੂੰ ਹੀ ਅਸਲੀ ਜੀਵਨ ਦੀ, ਆਤਮਿਕ ਜੀਵਨ ਦੀ ਸੂਝ ਮਿਲਦੀ ਹੈ ਜਿਸ ਨੂੰ ਅਨਦਿਨ ਹਰ ਰੋਜ਼ ਹਰ ਵੇਲੇ ਹਰ ਲਿਵ ਲਾਏ, ਜਿਹੜੇ ਪਰਮਾਤਮਾ ਦੇ ਲਿਵ ਦੇ ਵਿੱਚ ਲੱਗੇ ਹੋਏ ਨੇ। ਅਨਦਿਨ ਹਰ ਲਿਵ ਲਾਗੈ, ਪਰਮਾਤਮਾ ਦੇ ਨਾਮ ਦੇ ਵਿੱਚ ਲੱਗ ਕੇ ਜਾਗ ਰਹੇ ਨੇ। ਸਤਿਗੁਰ ਕਹਿੰਦੇ ਜਾਗਤ ਰੈਣ ਵਿਹਾਣੀ, ਉਹ ਫਿਰ ਆਪਣੀ ਜੀਵਨ ਰੂਪੀ ਜਿਹੜੀ ਰਾਤ ਹੈ ਉਹ ਜਾਗਦਿਆਂ ਲੰਘਾਉਂਦੇ ਨੇ। ਜੀਵਨ ਰੂਪੀ ਰਾਤ ਇੱਕ ਸੌਂ ਕੇ ਲੰਘਾਉਣੀ ਹੈ, ਇੱਕ ਜਾਗ ਕੇ ਲੰਘਾਉਣੀ ਹੈ। ਸਤਿਗੁਰਾਂ ਨੇ ਸਾਨੂੰ ਹੁਕਮ ਕੀਤਾ ਕਿ ਭਾਈ ਤੂੰ ਇਸ ਸੰਸਾਰ 'ਤੇ ਆਇਆ, ਤੂੰ ਸੁੱਤਾ ਨਾ ਰਹੀਂ, ਤੂੰ ਜਾਗੀਂ। ਸੌਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਰਾਤ ਨੂੰ ਤਾਂ ਚਲੋ ਅਸੀਂ ਸੌਂਦੇ ਹਾਂ ਅਤੇ ਦਿਨੇ ਜਾਗਦੇ ਹਾਂ। ਅਸੀਂ ਤਾਂ ਕਹਾਂਗੇ ਜੀ ਅਸੀਂ ਕਿਹੜਾ ਚੌਵੀ ਘੰਟੇ ਸੁੱਤੇ ਰਹਿੰਦੇ ਹਾਂ, ਅਸੀਂ ਦਿਨੇ ਜਾਗਦੇ ਹਾਂ। ਇੱਥੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮਨੁੱਖ ਦਾ ਜਾਗਣਾ ਕੀ ਹੈ? ਅੱਖਾਂ ਕਰਕੇ, ਇਹ ਨੇਤਰਾਂ ਕਰਕੇ ਜਾਗਣਾ ਨਹੀਂ, ਅੰਦਰੋਂ ਜਾਗਣਾ। ਜਾਗਣਾ ਜਾਗਨ ਨੀਕਾ, ਹਰ ਜਸ ਮੈਂ ਜਾਗਣਾ, ਪਰਮਾਤਮਾ ਦੇ ਨਾਮ ਦੇ ਵਿੱਚ ਜਾਗਣ ਨੂੰ ਅਸਲੀ ਜਾਗਣਾ ਆਖਿਆ ਗਿਆ ਹੈ। ਸੋ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਵੀ ਲੋਕ ਨੇ ਜਿਹੜੇ ਇਸ ਸੰਸਾਰ ਦੇ ਉੱਤੇ ਜਾਗਦੇ ਨੇ, ਪਰਮਾਤਮਾ ਦਾ ਨਾਮ ਜਪਦੇ ਨੇ, ਤੇ ਜਿਹੜੇ ਸੁੱਤੇ ਨੇ ਉਹ ਕਿਹੜੇ ਨੇ? ਜਿਹੜੇ ਰੱਬ ਨੂੰ ਭੁੱਲ ਗਏ ਹਨ, ਉਹ ਮਾਇਆ ਦੀ ਨੀਂਦ ਵਿੱਚ, ਅਗਿਆਨਤਾ ਦੀ ਨੀਂਦ ਵਿੱਚ ਸੁੱਤੇ ਪਏ ਨੇ, ਪਰਮਾਤਮਾ ਵਾਲੇ ਪਾਸੇ ਜਾਗੇ ਹੀ ਨਹੀਂ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ, ਜਿਹੜਾ ਸਾਡਾ ਜੀਵਨ ਹੈ ਇਹ ਜਾਗਦਿਆਂ ਦਾ ਲੰਘ ਜਾਵੇ। ਨਹੀਂ ਤਾਂ ਇੱਥੇ ਅਗਿਆਨਤਾ ਦੇ ਵਿੱਚ ਜੀਵ ਆਉਂਦੇ ਨੇ, ਅਗਿਆਨਤਾ ਵਿੱਚ ਹੀ ਚਲੇ ਜਾਂਦੇ ਨੇ। ਸੋ ਗੁਰੂ ਪਿਆਰਿਓ, ਐਸੇ ਬਹੁਤ ਸਾਰੇ ਮਹਾਂਪੁਰਖ, ਸਤਿਗੁਰ, ਰਹਿਬਰ, ਗੁਰਸਿੱਖ ਹੋਏ ਨੇ ਜਿਹੜੇ ਸਤਿਗੁਰਾਂ ਦੇ ਦਰ ਨਾਲ ਜੁੜ ਕੇ ਜਾਗੇ ਸਨ। ਤੇ ਗੁਰੂ ਪਿਆਰਿਓ, ਕਈ ਜਿਹੜੇ ਸਤਿਗੁਰਾਂ ਦੇ ਦਰ ਤੋਂ ਟੁੱਟ ਗਏ ਨਾ, ਉਹ ਭਾਵੇਂ ਜਾਗ ਗਏ ਸਨ, ਪਰ ਗੁਰਾਂ ਨਾਲੋਂ ਟੁੱਟ ਕੇ ਉਹ ਫੇਰ ਸੌਂ ਗਏ। ਗੁਰੂ ਨਾਲੋਂ ਟੁੱਟਣਾ ਅਗਿਆਨਤਾ ਦੀ ਨੀਂਦ ਦੇ ਵਿੱਚ ਸੌਣਾ ਹੈ, ਆਪਣਾ ਜੀਵਨ ਬਰਬਾਦ ਕਰਨਾ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨ, ਸਾਨੂੰ ਇਸੇ ਤਰ੍ਹਾਂ ਜਾਗਦੇ ਰਹਿਣ ਲਈ ਬਲ ਬਖਸ਼ਦੇ ਰਹਿਣ। ਸੋ ਗੁਰੂ ਪਿਆਰਿਓ, ਇਹ ਆਨੰਦ ਸਾਹਿਬ ਜੀ ਦੀ ਸਤਾਈਵੀਂ ਪੌੜੀ ਸੀ ਜਿਸ ਦੀ ਆਪ ਜੀ ਦੇ ਨਾਲ ਵਿਆਖਿਆ ਕੀਤੀ ਗਈ ਹੈ।